ਖੇਤੀ ਕਰਮਾ ਸੇਤੀ। ਖੇਤੀ ਕਰਮਾ ਸੇਤੀ ਉਦੋਂ ਤੱਕ ਹੀ ਹੈ ਜਦੋਂ ਤੱਕ ਕਿਸਾਨ ਫਸਲੀ ਚੱਕਰ ਚੋਂ ਨਹੀਂ ਨਿਕਲਦਾ। ਗੁਰਦਾਸਪੁਰ ਦਾ ਇੱਕ ਅਠਾਰਾਂ ਸਾਲਾਂ ਦਾ ਨੌਜਵਾਨ ਆਪਣੇ ਖੇਤ ਚੋਂ ਸਾਲਾਨਾ ਲੱਖ ਰੁਪਏ ਕਮਾ ਰਿਹਾ ਹੈ। ਚੇਤਨ ਸ਼ਰਮਾ ਨਾਂ ਦਾ ਇਹ ਨੌਜਵਾਨ ਬਾਕਸਿੰਗ ਖਿਡਾਰੀ ਹੈ। ਨੈਸ਼ਨਲ ਲੈਵਲ ਦਾ ਇਹ ਖਿਡਾਰੀ ਸਟ੍ਰਾਬੇਰੀ ਦੀ ਖੇਤੀ ਕਰ ਰਿਹਾ ਹੈ। ਚੇਤਨ ਸ਼ਰਮਾ ਦਾ ਕਹਿਣਾ ਹੈ ਕਿ ਉਸਨੇ ਖੇਤੀ 'ਚ ਮੁਨਾਫਾ ਲੈਣ ਲਈ ਬੇਸ਼ੱਕ ਮੁਸ਼ਕਿਲ ਰਸਤਾ ਚੁਣਿਆ ਸੀ, ਪਰ ਉਸ ਨੂੰ ਆਪਣੀ ਮਿਹਨਤ ਉੱਤੇ ਯਕੀਨ ਸੀ। ਉਸ ਦਾ ਕਹਿਣਾ ਕਿ Punjab ਵਿੱਚ ਕੋਈ ਵੀ ਕਿਸਾਨ ਸਟ੍ਰਾਬੇਰੀ ਦੀ ਖੇਤੀ ਨਹੀਂ ਕਰਦਾ, ਜਿਸ ਕਾਰਨ ਉਸ ਨੂੰ ਸ਼ੁਰੂਆਤ ਵਿੱਚ ਕਈ ਮੁਸ਼ਕਲਾਂ ਆਈਆਂ। ਖੇਤੀਬਾੜੀ ਮਾਹਰਾਂ ਨੂੰ ਵੀ ਸਟ੍ਰਾਬੇਰੀ ਦੀ ਖੇਤੀ ਬਾਰੇ ਕੋਈ ਗਿਆਨ ਨਹੀਂ ਸੀ, ਪਰ ਉਸਨੇ ਇੰਟਰਨੈਟ ਜ਼ਰੀਏ ਇਸ ਦੀ ਖੇਤੀ ਸੰਬੰਧੀ ਇਕੱਠੀ ਕੀਤੀ ਜਾਣਕਾਰੀ ਦੇ ਸਿਰ ਉੱਤੇ ਇਹ ਤਜਰਬਾ ਕੀਤਾ। ਚੇਤਨ ਨੇ ਦੱਸਿਆ ਕਿ ਹੁਣ ਉਸ ਨੂੰ ਇੱਕ ਏਕੜ 'ਚੋਂ ਸਾਲਾਨਾ ਨੌਂ ਲੱਖ ਦੀ ਬਚਤ ਹੁੰਦੀ ਹੈ।
ਮੈਂ ਜਦੋਂ ਸਟ੍ਰਾਬੇਰੀ ਦੇ ਕੰਮ 'ਚ ਆਇਆ ਤੇ ਮੈਂ ਇਹਦੇ ਵਿੱਚ ਵੇਖਿਆ ਕਿ ਪ੍ਰੋਫਿਟ ਇੰਨਾ ਹੈਗਾ ਕਿ ਇੱਕ ਨੋਰਮਲ ਜਿਹੜਾ ਫਾਰਮਰ ਹੁੰਦਾ ਹੈ, ਅਗਰ ਤੁਸੀਂ ਵੇਖਿਆ ਹੋਣਾ ਕਿ ਹਾਰਡਲੀ ਅਗਰ ਕਿੱਲੇ ਵਿੱਚ ਬੰਦਾ ਕਣਕ ਤੇ ਝੋਨਾ ਵੀ ਲਾਉਂਦਾ ਹੈ ਤੇ ਉਹ ਇੱਕ ਸਾਲ ਵਿੱਚ ਹਾਰਡਲੀ ਸੱਤਰ ਹਜ਼ਾਰ ਅੱਸੀ ਹਜ਼ਾਰ ਦਾ ਕਮਾਉਂਦਾ ਹੈ। ਬਟ ਸਰ, ਸਟ੍ਰਾਬੇਰੀ ਜਿਹੜੀ ਖੇਤੀ ਮੈਂ ਕਰਦਾ ਪਿਆ, ਉਹ ਇੱਦਾਂ ਦੀ ਖੇਤੀ ਹੈ ਕਿ ਤੁਸੀਂ ਛੇ ਮਹੀਨੇ 'ਚ ਨੌ ਲੱਖ ਰੁਪਏ ਦਾ ਪ੍ਰੋਫਿਟ ਕਮਾ ਸਕਦੇ ਹੋ। ਖੇਤੀ ਮਾਹਿਰਾਂ ਕੋਲ ਗਿਆ ਸੀ ਤੇ ਉਹਨਾਂ ਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਹੈ ਨਹੀਂ। ਮੈਂ ਉਹਨਾਂ ਨੂੰ ਕਿਹਾ ਕਿ ਸਰ, ਮੈਂ ਤਾਂ ਸਟ੍ਰਾਬੇਰੀ ਦੀ ਕਰਨੀ ਕਰਨੀ ਹੈ ਕਲਟੀਵੇਸ਼ਨ, ਤੇ ਉਹਨਾਂ ਵੱਲੇ ਮਤਲਬ ਕਿ ਉਹਨਾਂ ਨੂੰ ਕੁਛ ਪਤਾ ਹੀ ਨਹੀਂ ਕਿ ਇਹਦੇ ਵਿੱਚ ਕੀ ਪੈਣਾ ਆ, ਕਿਹੜੀ ਖਾਦਾਂ ਆ, ਪਾਣੀ ਇਹਨੂੰ ਕਿੰਨਾ ਕੁ ਦੇਣਾ ਆ, ਉਹਨਾਂ ਨੂੰ ਕੁਛ ਨਹੀਂ ਪਤਾ। ਤੇ then ਮੈਂ ਇੰਟਰਨੈਟ ਦੇ ਥਰੂ ਬਾਹਰ ਮੇਰੇ ਬਣੇ ਲਿੰਕ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਸਰ, ਕਿੱਦਾਂ ਕਿੱਦਾਂ ਹੁੰਦਾ, ਤੇ ਉਹਨਾਂ ਨੇ ਮੈਨੂੰ ਸਾਰਾ ਦੱਸਿਆ।
ਬੇਟਾ ਪਟਿਆਲੇ 'ਚ ਪਹਿਲਾਂ ਇੱਕ ਸਾਲ ਇਹਨੇ ਬਾਕਸਿੰਗ ਕੀਤੀ ਔਰ ਇਹਦਾ ਡ੍ਰੀਮ ਸੀ ਪਹਿਲਾਂ ਮੈਂ ਓਲੰਪਿਕ ਤੱਕ ਖੇਡਣ ਦਾ, ਲੇਕਿਨ ਇੱਕ ਸਾਲ ਤੋਂ ਬਾਅਦ ਇਹਨੇ ਗੁਰਦਾਸਪੁਰ 'ਚ ਗੋਲਡ ਮੈਡਲ ਵੀ ਲਿਆ, ਨੈਸ਼ਨਲ ਵੀ ਖੇਡ ਕੇ ਆਇਆ। ਲੇਕਿਨ ਫਿਰ ਵੀ ਉਹ ਕਹਿੰਦਾ ਸੀ ਕਿ ਮੈਂ ਐਗਰੀਕਲਚਰ 'ਚ ਕੁਝ ਕਰਨਾ ਚਾਹੁੰਦਾ, ਨਵੀਂ ਚੀਜ਼ ਕੋਈ ਬਣਾਉਣਾ ਚਾਹੁੰਦਾ, ਤੇ ਉਹ ਸਟ੍ਰਾਬੇਰੀ ਬਾਰੇ ਉਹਨੇ ਦਿਮਾਗ ਲਗਾਇਆ ਔਰ ਉਹਦੇ 'ਤੇ ਸ਼ੁਰੂਆਤ ਕੀਤੀ। ਪਹਿਲਾਂ ਤੇ ਅਸੀਂ ਇਹਦੀ ਨੌਲੇਜ ਵਾਸਤੇ ਯੂਨੀਵਰਸਿਟੀ ਔਰ ਮਾਹਿਰਾਂ ਕੋਲ ਵੀ ਗਏ ਹਾਂ, ਲੇਕਿਨ ਸਾਨੂੰ ਕੋਈ ਸੈਟੀਸਫਾਈ ਉੱਤਰ ਨਹੀਂ ਮਿਲਿਆ, ਨਾ ਸਾਨੂੰ ਉਹਨਾਂ ਪ੍ਰੋਪਰ ਗਾਈਡ ਕੀਤਾ। ਫਿਰ ਉਹਨੇ ਖੁਦ ਨੈੱਟ 'ਤੇ ਰਿਸਰਚ ਕਰਕੇ ਗੋਰਿਆਂ ਨਾਲ ਵੀ ਗੱਲ ਕੀਤੀ ਔਰ ਜੋ ਜੋ ਜਾਣਕਾਰੀ ਉਹਨੂੰ ਇੱਧਰ ਉੱਧਰੋਂ ਮਿਲੀ ਹੈ। ਲੇਕਿਨ ਕੁਝ ਸਟ੍ਰਾਬੇਰੀ ਫਾਰਮਰਸ ਨੇ, ਅਸੀਂ ਉਹਨਾਂ ਕੋਲ ਵੀ ਗਏ ਹਾਂ, ਲੇਕਿਨ ਉਹਨਾਂ ਨੇ ਵੀ ਸਾਨੂੰ ਕੋਈ ਸੈਟੀਸਫਾਈ ਉੱਤਰ ਨਹੀਂ ਦਿੱਤਾ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।